ਬਿਨਾ ਕਾਮ ਅਬ ਕਰੈ, ਰਿਪ ਕੇ ਧਰੇ ਆਨ ਕੋ ਭਰੈ।
ਇਹ ਕਾਜ ਮਹਾਰਾਜ ਆਪ ਜੀ ਤੋਂ ਬਗੈਰ ਹੋਰ ਕੌਣ ਕਰ ਸਕਦਾ ਹੈ? ਇੱਕ ਵੈਰੀ ਦੇ ਕਹਿਣ ਉੱਤੇ ਮਹਾਰਾਜ ਜੀ ਤੁਸੀਂ ਕਸਮ ਨੂੰ ਮੂਹਰੇ ਰੱਖਿਆ ਕਰੋ, ਧਰਮ ਨੂੰ ਮੂਹਰੇ ਰੱਖ ਕੇ ਉਸ ਕਸਮ ਨੂੰ ਮੰਨਣਾ ਕੀਤਾ।
ਆਪਣੋ ਨਗਰ ਬਿਸਾਲ ਬਸੰਤਾ, ਨਿਤ ਸੇ ਸਭ ਕਿਛ ਤਿਆਗ ਤੁਰੰਤਾ।
ਇਹ ਹੈ ਗੁਰਦੁਆਰਾ ਕਰੀਰ ਸਾਹਿਬ ਲਿੱਤਰ ਵਿਖੇ ਸਾਮ ਦੀ ਕਥਾ।
ਮਹਾਰਾਜ, ਤੁਸੀਂ ਤਾਂ ਆਪਣੇ ਨਗਰ ਦੇ ਵਿੱਚ ਆਨੰਦ ਦੇ ਨਾਲ ਵਰਤ ਵਰਤ ਰਹੇ ਸੀ, ਅਨੰਦਪੁਰ ਸਾਹਿਬ ਦੇ ਵਿੱਚ ਆਨੰਦ ਵਰਤਦਾ ਸੀ, ਬੜੇ ਸੁੱਖ ਸਾਂਦ ਦੇ ਨਾਲ ਸਾਰਾ ਵਰਤਾਰਾ ਹੋ ਰਿਹਾ ਸੀ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ, ਪਰ ਜੇ ਕਸਮ ਤੁਸੀਂ ਇਹਨਾਂ ਦੇ ਧਰਮ ਦੀ ਕਦਰ ਕੀਤੀ ਹੈ, ਇਹ ਕਸਮ ਬਾਰੇ ਸੁਣ ਕੇ ਤੁਰੰਤ ਹੀ ਸਾਰਾ ਕੁਝ ਛੱਡ ਕੇ ਤੁਸੀਂ ਬਾਹਰ ਨਿਕਲੇ ਆਏ।
ਕੀਤੀ ਹੈ। ਇਸੇ ਕਰਕੇ ਤਾਂ ਉਹਨਾਂ ਦੇ ਮੰਦੇ ਹਾਲ ਹੋਏ ਨੇ, ਤਾਂ ਹੀ ਤਾਂ ਉਹਨਾਂ ਨੂੰ ਹਾਰ ਦਾ ਮੂੰਹ ਖਾਣਾ ਪਿਆ ਹੈ।
ਵੱਡੇ ਪੁਰਖ ਕੂੜੈ ਕਰ ਮਾਰਤ, ਧਾਵਤ ਅਧਿਕ ਛਿਮਾ ਕਰ ਡਾਰਤ।
ਇਹ ਵੱਡੇ ਪੁਰਖ ਕਹਿੰਦੇ ਝੂਠੇ ਨੂੰ, ਭਾਵ ਚਾਹੇ ਕੋਈ ਜਿੱਡਾ ਮਰਜ਼ੀ ਵੱਡਾ ਹੋਵੇ, ਪਰ ਜੇ ਉਹ ਝੂਠਾ ਹੋ ਜਾਵੇ ਨਾ, ਧਰਮ ਦੀ ਕਦਰ ਨਾ ਕਰੇ, ਤੇ ਕਹਿੰਦੇ ਲੋਕ ਉਹਨੂੰ ਝੂਠੇ ਨੂੰ ਵੀ ਮਾਰ ਦਿੰਦੇ ਆ। ਫਿਰ ਵੀ ਬਹੁਤ ਛਿਮਾ ਕਰ ਲਈ ਲੋਕਾਂ ਨੇ ਵੀ ਜਿਹੜਾ ਉਹਨਾਂ ਦੇ ਜੁੱਤੀਆਂ ਨਹੀਂ ਮਾਰੀਆਂ ਜਾਂ ਉਹਨਾਂ ਦੇ ਇੱਟਾਂ ਰੋੜੇ ਮਾਰ ਕੇ ਮਾਰਨਾ ਨਹੀਂ ਕੀਤਾ।
ਮਹਾ ਜੀ ਹਰ ਸਰਣ ਪਰਤ ਸੁਭਾਈ, ਰਾਜ ਤੇਜ ਪਰਤਾਪ ਭਾਈ।
ਇਹ ਕਹਿੰਦੇ ਇਹਨਾਂ ਨੂੰ ਮਾੜੀ ਮੋਟੀ ਸ਼ਰਮ ਹੁੰਦੀ, ਇਹਨਾਂ ਦਾ ਜਿਹੜਾ ਦਿਮਾਗ ਕੰਮ ਕਰਦਾ ਹੁੰਦਾ ਨਾ, ਇਹ ਮਹਾਰਾਜ ਦੀ ਸ਼ਰਨ ਦੇ ਵਿੱਚ ਆ ਜਾਂਦੇ ਤੇ ਮਹਾਰਾਜ ਨੇ ਵੱਡਾ ਪ੍ਰਤਾਪ ਦੇ ਨਾਲ ਇਹਨਾਂ ਨੂੰ ਵੱਡੇ ਰਾਜ ਭਾਗ ਜਿਹੜੇ ਸੀ ਇਹਨਾਂ ਨੂੰ ਬਖਸ਼ਿਸ਼ ਦੇ ਦੇ ਦੇਣੇ ਸੀ। ਬੜੀ ਸ਼ੋਭਾ ਹੋਣੀ ਸੀ ਇਹਨਾਂ ਲੋਕਾਂ ਦੀ।
ਲੋਕ ਪਰਲੋਕ ਸੁਖੀ ਨਿਤ ਰਹਿਤ, ਸਕਲ ਜਗਤ ਮੈਂ ਜਸ ਕੋ ਲਹਿਤ।
ਜਿਹੜਾ ਗੁਰੂ ਮਹਾਰਾਜ ਦੀ ਸ਼ਰਨ ਲੈ ਲੈਂਦਾ, ਭਾਈ ਦਇਆ ਸਿੰਘ ਜੀ ਕਹਿੰਦੇ ਉਹਨੂੰ ਲੋਕ ਤੇ ਪਰਲੋਕ ਦੇ ਦਾ ਸੁੱਖ ਮਿਲ ਜਾਂਦਾ ਤੇ ਕਹਿੰਦੇ ਉਹਦੀ ਸ਼ੋਭਾ ਜਿਹੜੀ ਹੈ ਦੋਨਾਂ ਜਹਾਨਾਂ 'ਚ ਹੁੰਦੀ ਆ।
ਬੋਲੀ ਕਲਗੀ ਧਰ ਮੁਸਕਾਵਤ, ਇਹ ਨਿਰਭਾਗ ਨਹੀਂ ਕੁਛ ਪਾਵਤ।
ਇਹ ਤਰ੍ਹਾਂ ਦੇ ਵਿਚਾਰ ਚੱਲ ਰਹੇ ਸੀ। ਫਿਰ ਗੁਰੂ ਕਲਗੀਧਰ ਪਾਤਸ਼ਾਹ ਜੀ ਆਪਣੇ ਮੁਖਾਰਬਿੰਦ ਤੋਂ ਬਚਨ ਕਰਦੇ ਨੇ ਮੁਸਕਰਾ ਕੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਜਿਨ੍ਹਾਂ ਦੇ ਮਾੜੇ ਭਾਗ ਹੁੰਦੇ ਆ ਨਾ, ਉਹ ਇਹ ਦਾਤਾਂ ਪ੍ਰਾਪਤ ਨਹੀਂ ਕਰ ਸਕਦੇ।
ਪੰਥ ਖਾਲਸਾ ਹਮ ਉਪਜਾਇਓ, ਰਾਜ ਤੇਜ ਨਿਤ ਪਤੈ ਸੁਭਾਇਓ।
ਇਹ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਖਾਲਸਾ ਪੰਥ ਸੀ ਪ੍ਰਗਟ ਕੀਤਾ ਸੀ, ਜਿਹਦਾ ਰਾਜ ਤੇ ਸਦਾ ਹੀ ਕਹਿੰਦੇ ਸਵਾਇਆ ਹੋਇਆ। ਭਾਵ ਇਹਨਾਂ ਦੀ ਦੂਣ ਕਦੇ ਵਡਿਆਈ ਹੋਈ ਹੈ, ਸ਼ੋਭਾ ਵਧੀ ਹੈ।
ਸਕਲ ਸੈਲ ਪਤ ਕੋ ਦੁਖਦਾਈ, ਤਰਾਸ ਹੋਏ ਪਰ ਹੈ ਸਰਨਾਈ।
ਇਹ ਪਹਾੜੀ ਰਾਜਿਆਂ ਨੇ ਬਹੁਤ ਮਾੜਾ ਕੰਮ ਕੀਤਾ ਤੇ ਆਪਣੇ ਆਪ ਨੂੰ ਵੱਡੇ ਦੁੱਖ ਸਹੇੜੇ ਆ। ਇਹਨਾਂ ਦੇ ਲਈ ਆਉਣ ਵਾਲਾ ਸਮਾਂ ਬੜਾ ਭਿਆਨਕ ਹੋਵੇਗਾ। ਇਹ ਕਰਕੇ ਮਹਾਰਾਜ ਜੀ ਕਹਿੰਦੇ ਇਹ ਡਰ ਕੇ ਫੇਰ ਸਰਨੀ ਆਉਣਗੇ।
ਛੀਨੈ ਦੇਸ ਕਲਹ ਦੰਡ, ਜੇ ਕਰ ਲਰੈ ਹੋਏ ਖੰਡ ਖੰਡ।
ਇਹ ਦੇਸ਼ ਕਹਿੰਦੇ ਇਹਨਾਂ ਦਾ ਲੁੱਟਿਆ ਪੁੱਟਿਆ ਜਾਣਾ ਤੇ ਇਹਨਾਂ ਦੇ ਨਾਲ ਕਹਿੰਦੇ ਦੁਸ਼ਮਣੀ ਪੈਣੀ ਆ ਵੱਡੀ, ਟੋਟੇ ਟੋਟੇ ਇਹਨਾਂ ਨੇ ਹੋ ਜਾਣਾ ਹੈ।
ਕੇਤਕ ਬਰਖਨ ਮੈਂ ਇਕ ਸਿੱਖ, ਪਰੈ ਸੁਭਨ ਪਰ ਕਥਾ ਭਵਿਖ।
ਗੁਰੂ ਕਲਗੀਧਰ ਪਾਤਸ਼ਾਹ ਜੀ ਫਿਰ ਭਵਿੱਖ 'ਚ ਵਚਨ ਕਰਦੇ ਨੇ, ਭਾਈ ਸਮਾਂ ਆਊਗਾ ਬਹੁਤ ਸਮੇਂ ਬਾਅਦ ਸਾਨੂੰ ਕਹਿੰਦੇ ਇੱਕ ਸਾਡਾ ਸਿੱਖ ਪੈਦਾ ਹੋਊਗਾ ਜਿਹੜਾ ਇਹਨਾਂ ਸਾਰਿਆਂ ਦੇ ਉੱਤੇ ਆ ਕੇ ਭਾਰੂ ਪਵੇਗਾ।
ਤੁਰਕਨ ਸਹਿਤ ਸੈਲ ਪਤ ਸਾਰੀ, ਕੋ ਕੋ ਬਚੀ ਜਾਹੀ ਤਬ ਮਾਰੀ।
ਉਸ ਵੇਲੇ ਉਹ ਸਿੱਖ ਨੇ ਆ ਕੇ ਇਹਨਾਂ ਤੁਰਕਾਂ ਦੇ ਸਮੇਤ ਪਹਾੜੀ ਸਾਰੇ ਰਾਜ ਜਿਹੜੇ ਰਾਜੇ ਨੇ ਇਹਨਾਂ ਨੂੰ ਕਹਿੰਦੇ ਆ ਕਰਕੇ ਮਾਰ ਮੁਕਾ ਦੇਣਾ ਹੈ। ਇਹਨਾਂ ਦੇ ਵਿੱਚੋਂ ਕੋਈ ਕੋਈ ਹੋਈ ਬਚੇਗਾ।
ਦੇਸ ਉਜਾਰੈ ਧੂਮ ਉਠਾਵੈ, ਲੂਟ ਕੂਟ ਕਰ ਸਭਨ ਕਰ ਸਾਵ ਹੈ।
ਉਸ ਸਿੱਖ ਨੇ ਆ ਕੇ ਬੜੀ ਧੂਮ ਮਚਾਉਣੀ ਹੈ, ਸਾਰਾ ਦੇਸ਼ ਇਹਨਾਂ ਦਾ ਪਹਾੜੀ ਇਲਾਕਾ ਜਿਹੜਾ ਸੀ ਉਜਾੜ ਦੇਣਾ, ਵੱਡੀ ਧੂਮ ਮਚੇਗੀ, ਲੁੱਟ ਪੁੱਟ ਕੇ ਸਾਰਿਆਂ ਨੂੰ ਬੜੀ ਭਿਆਨਕ ਸਜ਼ਾ ਦੇਵੇਗਾ।
ਅਬ ਤੋ ਹਮਨੇ ਖੇਲ ਪਸਾਰੀ, ਸੀਖੈ ਪੰਥ ਕਰਨ ਰਣ ਭਾਰੀ।
ਇਹ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕੇਵਲ ਅਸੀਂ ਇੱਕ ਖੇਲ ਹੀ ਖੇਲਿਆ ਤਾਂ ਕਿ ਮੇਰਾ ਖਾਲਸਾ ਭਾਰੀ ਜੰਗ ਕਰਨੀ ਸਿੱਖ ਜਾਵੇ।
ਸਾਰਣ ਪਰੈ ਨਿਤ ਹੋਏ ਉਬਾਰਣ, ਨਾਹੀ ਤ ਸਹਿਤ ਬੰਸ ਹੋਏ ਮਾਰਣ।
ਜਿਹੜੇ ਸਰ ਦੇ ਵਿੱਚ ਪੈ ਜਾਣਗੇ ਉਹ ਬਚ ਜਾਣਗੇ ਤੇ ਜਿਹੜੇ ਅੜਨਗੇ ਕਹਿੰਦੇ ਉਹਨਾਂ ਦੀ ਸਾਰੀ ਬੰਸ ਕੁੱਲ ਹੀ ਖਤਮ ਹੋ ਜਾਵੇਗੀ।
ਏਕ ਸਹੰਸਰ ਕੋਸ ਜਿਨ ਰਾਜ, ਚੱਕਰ ਵਰਤ ਕੋ ਸਿਰ ਪਰ ਤਾਜ।
ਇੱਕ ਹਜ਼ਾਰ ਕੋਹ ਤੱਕ ਜਿਸ ਵੇਲੇ ਨਰੰਗੇ ਦਾ ਨਰੰਗੇ ਦਾ ਰਾਜ ਹੈ, ਇਹ ਚੱਕਰਵਰਤੀ
ਪਤੀ ਗਿਣਤੀ ਕਿਸ ਵਿਖੈ, ਅਬ ਤੋ ਪੰਥ ਲਰਨ ਹੀ ਸਿਖੈ।
ਇਹ ਪਹਾੜੀਏ ਤਾਂ ਕਹਿੰਦੇ ਗੱਲ ਹੀ ਕੁਛ ਨਹੀਂ ਸਾਡੇ ਖਾਲਸੇ ਦੇ।
ਪੰਜਾਬ।
ਦੇਖਣ ਹੋਏ ਵਾਸਤੇ ਜਿੰਨਾ ਵੀ ਚਾਹੀਦਾ ਸੀ ਭਾਈ ਰਸਦ ਬਸਤ, ਸਾਰੀ ਦੀ ਜ਼ਿੰਮੇਵਾਰੀ ਇਹ ਰਾਜੇ ਰਸਾਲੀ ਨੇ ਲੈ ਕੇ ਸੇਵਾ ਕਰਨੀ ਕੀਤੀ ਹੈ।
ਤ੍ਰਿਣ ਕਾਸ਼ਟ ਕੀ ਸਗਰੀ ਸੇਵਾ ਕਰਤ ਪ੍ਰਸੰਨ ਹੀਤ ਗੁਰ ਦੇਵਾ।
ਅਤੇ ਕਹਿੰਦੇ ਭਾਈ ਲੰਗਰ ਤਿਆਰ ਕਰਨ ਵਾਸਤੇ ਲੱਕੜਾਂ ਬਾਲਣ ਅਤੇ ਘੋੜਿਆਂ ਵਾਸਤੇ ਘਾਹ, ਇਹ ਵੀ ਕਹਿੰਦੇ ਭਾਈ ਰਾਜੇ ਨੇ ਆਪਣੇ ਸਿਰ ਜ਼ਿੰਮੇਵਾਰੀ ਲੈ ਕੇ ਉਹ ਵਧੀਆ ਘਾਹ ਤੇ ਲੰਗਰ ਵਾਸਤੇ ਲੱਕੜਾਂ ਸੁੱਕੀਆਂ ਜਿਹੜੀਆਂ ਸੀ ਉਹ ਵੀ ਭੇਜਣੀਆਂ ਕੀਤੀਆਂ। ਇਉਂ ਮਹਾਰਾਜ ਦੀ ਸੇਵਾ ਕਰਕੇ ਪ੍ਰਸੰਨਤਾ ਲੈਣੀ ਚਾਹੁੰਦਾ ਹੈ।
ਦੁਇ ਤ੍ਰੈ ਵਾਸਰ ਜਬੇ ਬਿਤਾਈ, ਪੁਰਨ ਜੀਤ ਨਗਾਰਾ ਪਾਏ।
ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪ੍ਰੇਮ ਵਿੱਚ ਬੱਧੇ ਹੋਏ ਤਿੰਨ ਕੁ ਦਿਨ ਭਾਈ ਸਾਹਿਬ ਜੀ ਕਹਿੰਦੇ ਇਸ ਇਲਾਕੇ 'ਚ ਇਹਦੇ ਮਹਿਲਾਂ ਤੱਕ ਮਹਾਰਾਜ ਜੀ ਰਹੇ ਔਰ ਉਪਰੰਤ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਇੱਥੋਂ ਤਿਆਰੀ ਕਰਵਾਈ ਹੈ, ਭਾਈ ਰਣਜੀਤ ਨਗਾਰੇ ਤੇ ਚੋਟਾਂ ਲਵਾਈਆਂ ਹਨ।
ਕਾਰ ਅਖੀਰ ਕੋ ਬਹਿਰ ਬਹਾਨਾ, ਪਏ ਰੂਡਨ ਗੁਰ ਭਗਵਾਨਾ।
ਤੇ ਫਿਰ ਮਹਾਰਾਜ ਜੀ ਭਾਈ ਸਿੰਘ ਤਿਆਰ ਬਰ ਤਿਆਰ ਹੋ ਕੇ ਆ ਗਏ, ਘੋੜਿਆਂ ਤੇ ਕਾਠੀਆਂ ਪਾਈਆਂ ਤੇ ਫਿਰ ਮਹਾਰਾਜ ਸ਼ਿਕਾਰ ਖੇਡਣ ਵਾਸਤੇ ਦਾ ਬਹਾਨਾ ਬਣਾ ਕੇ ਤੇ ਗੁਰੂ ਮਹਾਰਾਜ ਜੀ ਘੋੜਿਆਂ ਤੇ ਸਵਾਰ ਹੋਏ ਹਨ।
ਉਤਰ ਉਰਾਰ ਨਦੀ ਤੇ ਆਏ, ਵਿਚਰਤ ਬਨ।